ਪੋਰਟ ਨਾਲ ਪੜਿਆ ਤੇ ਉਹ ਐਮਐਲਏ ਸਾਡੀਆਂ ਧੀਆਂ ਪੈਣਾ ਬਾਰੇ ਇਹੋ ਜਿਹੀ ਸ਼ਾਮਲੀ ਮਰਤੇ ਆ ਬਦਲਾ ਆਇਆ ਜਿਹਦੀ ਕਾਟ ਸੀ ਉਹ ਗਵਰਨਟਮੈਂਟ ਸਿਆ ਉਹ ਆਪ ਕਰਾਦਾ ਮੁੰਡਾ ਸੀ ਡੇਰਾ ਵਰਜਮਨ ਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਹੁੰਦਾ ਇਹ ਪਰਚਾ ਰਾ ਚੱਕਾ ਮਾ ਕੇ ਸਰਕਾਰ ਖਬਰਦਾਰ ਹੋ ਜੇ ਜੇ ਮਨਿੰਦਰ ਨੂੰ ਹੱਥ ਪਾਲਿਆ ਮੈਨੂੰ ਥੱਲੇ ਅੱਖ ਮਚਾ ਦਾਂਗੇ ਅੱਖ ਤੇ ਕਿਤੇ ਨਹੀਂ ਤਪੰਦਿਆਂਗੇ ਮਨਿੰਦਰਾਂ ਤੇਰੇ ਨਾਲ ਕੋਈ ਗੰਦਾਰ ਹੀ ਨਹੀਂ ਹੋਣ ਲੰਦੇ ਤੇ ਨਹੀਂ ਮਨਿੰਦਰ ਤੇ ਅਦਾਲਤ ਇਹ ਚ ਜਾਣੂ ਅਸੀਂ ਤਿਆਰ ਬੈਠੇ ਆਂ ਤਾਈ ਦੇ ਵਿੱਚ ਆਉਣਾ ਤੁਸੀਂ ਮੋਲਕ ਸਿਆ ਮੋਟਾ ਲੈਣਾ ਲੋਕ ਸਾਨੂੰ ਰੋੜੇ ਲੈ ਲੈ ਕੇ ਪਿਆ ਕਰਨਗੇ ਕਲੀਆਂ ਵਿੱਚ ਦੀ ਭਜਾਉਣਗੇ ਸਾਨੂੰ ਕਲੀਆਂ ਵਿੱਚ ਦੀ ਮਨਿੰਦਰਜੀਤ ਸਿੱਧੂ ਨੇ ਜਿਗਰਾ ਕੀਤਾ ਭਰਾਵਾ ਜਿਗਰਾ ਵੀ ਸਰਕਾਰ ਦੇ ਆ ਚਿੱਠੇ ਆ ਆ ਪਧਰਾ ਆਇਆ ਪੰਜਾਬ ਦੇ ਵਿੱਚ ਉਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦਾ ਉਹ ਜਿੰਨਾ ਮਨਿੰਦਰ ਨੂੰ ਦਬਾਵਾਂਗੇ ਉਹਨੇ ਮਨਿੰਦਰ ਛੋਟੇ ਚ ਹੋਰ ਉੱਪਰ ਲਗੇ ਉਹਨੇ ਮਨਿੰਦਰ ਛੜਕਾਂ ਤੇ ਆਉਣਗੇ ਸਾਰਿਆਂ ਨੂੰ ਬੇਨਤੀ ਆ ਮਨਿੰਦਰ ਤੇ ਪਰਚਾ ਪਾਰਾਤ ਕਰਾ ਕੇ ਲੈਣਾ ਤੇ ਪ੍ਰਕਾਰ ਸਦੂਤੇ ਪਰਚੇ ਦਰਜ ਕਰਨੇ ਚਾਹੀਦੇ ਆ ਸਭ ਤੋਂ ਪਹਿਲਾਂ ਜਿੰਨੀਆਂ ਵੀ ਜਥੇਬੰਦੀਆਂ ਆ ਕਿਸਾਨ ਮਜ਼ਦੂਰ ਕਿਰਤੀ ਲੋਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਕੀ ਜਿੰਨੇ ਜੈਤੋ ਸ਼ਹਿਰ ਨਿਵਾਸੀ ਆ ਜਿਹੜੇ ਦੁਕਾਨਦਾਰ ਖੜੇ ਆ ਭਰਾਵਾ ਮਨਿੰਦਰ ਸੋਟਾ ਸਬਦ ਦਾ ਲੋਕਵਾਚ ਚੈਨਲ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਸੀ ਅੱਜ ਜ਼ਰੂਰ ਉਤਾ ਲੋਕਾਂ ਨੂੰ ਵੀ ਲੋਕ ਲੋਕਵਾਚ ਦੀ ਆਵਾਜ਼ ਚੱਕਣਾ ਉਹ ਭਰਾਵਾ ਮਨਿੰਦਰ ਨੂੰ ਵੀ ਬਹੁਤ ਆਫਰਾਂ ਆ ਏ ਵੀ ਚੰਡੀਗੜ੍ਹ ਦੇ ਵਿੱਚ ਆ ਤਾਂ ਦਫ਼ਤਰ ਖੋਲ੍ਹ ਸਕਦਾ ਸੀ ਏ ਵੀ ਚੰਡੀਗੜ੍ਹ ਦੇ ਵਿੱਚ ਹਜ਼ਾਰਾਂ ਲੱਖਾਂ ਕਰੋੜਾਂ ਰੁਪਈਆ ਦਾ ਇਸ਼ਤਿਹਾਰ ਸਰਕਾਰ ਤੋਂ ਲੈ ਸਕਦਾ ਸੀ ਪਰ ਇਹਨੇ ਕਿਰਤੀ ਲੋਕਾਂ ਦੀ ਦਬਲੇ ਕੁਚਲੇ ਲੋਕਾਂ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਛੋਟੇ ਦੁਕਾਨਦਾਰਾਂ ਦੀ ਵੇੜੀ ਵਾਲੇ ਦੀ ਆਮ ਲੋਕਾਂ ਦੀ ਆਵਾਜ਼ ਚੱਕਿਆ ਤੇ ਸਰਕਾਰਾਂ ਦੇ ਚਿੱਠੇ ਸਾਹਮਣੇ ਲਿਆਉਂਦੇ ਆ ਆ ਕਰਕੇ ਨਾ ਤੋਂ ਬਰਦਾਸ਼ਤ ਨਹੀਂ ਹੋਇਆ ਜਿਹੜਾ ਪਰਚਾ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਸੀ 1 ਐਮ ਐਲ 1.5 ਲੱਖ ਵੋਟ ਨਾਲ ਪੜਿਆ ਤੇ ਉਹ ਐਮ ਐਲ ਸਾਡੀਆਂ ਧੀਆ ਪੈਣਾ ਬਾਰੇ ਇਹੋ ਜੀ ਛਤਾਵਲੀ ਵਰਤੇ ਭਗਵੰਤ ਮਾਨਸਿਆ ਤੂੰ ਆਪ ਕਰਾਦਾ ਮੁੰਡਾ ਸੀ ਤੇਰਾ ਫਰਜਮੰਦਾ ਸੀ ਇਹਨੂੰ ਪਾਰਟੀ ਚੋਂ ਬਰਖਾਸਤ ਕਰਕੇ ਬਾਹਰ ਕੱਢ ਕੇ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਸਿੱਟਿਆ ਹੁੰਦਾ ਜਿਹੜਾ ਧੀਆਂ ਤੇ ਭਣਾ ਦੀਆਂ ਆ ਮਜ਼ਾਕ ਡਾਉਂਦਾ ਹੈ ਚੈਨਲਾਂ ਦੇ ਉੱਤੇ ਮਨਿੰਦਰਜੀਤ ਸਿੱਧੂ ਨੇ ਜਿਗਰਾ ਕੀਤਾ ਭਰਾਵਾ ਜਿਗਰਾ ਵੀ ਸਰਕਾਰ ਦੇ ਆ ਚਿੱਠਿਆਂ ਆ ਬਦਲਾ ਆ ਪੰਜਾਬ ਦੇ ਵਿੱਚ ਉਹ ਦਿਖਾਇਆ ਜੋ ਆਡੀਓ ਦੇ ਕੁਲੇ ਹੋਈ ਆ ਫਿਰ ਲੋਕਵਾ ਚੈਨਲ ਨੇ ਲੇਕਿਆ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਪਰ ਜੋ ਆਇਆ ਫਰਜ ਬੰਦਾ ਪੱਤਰਕਾਰ ਭਾਈਚਾਰੇ ਦਾ ਦਿਖਾਉਣ ਦਾ ਉਹਨੇ ਦਿਖਾਇਆ ਫਿਰ ਪਿਛਲੇ ਸਮੇਂ ਦੇ ਵਿੱਚ ਇੱਥੇ ਚੱਦ ਭਾਂਡ ਦੇ ਵਿੱਚ ਜੋ ਕਾਂਡ ਵਾਪਰਿਆ ਉੱਥੇ ਮਜ਼ਦੂਰਾਂ ਨੂੰ ਛੱਲੀਆਂ ਨੂੰ ਭੁੰਨਿਆ ਗਿਆ ਜੇ ਉਹਦੀ ਆਵਾਜ਼ ਚੱਕੀ ਹੈ ਮਨਿੰਦਰਜੀਤ ਸਿੱਧੂ ਨੇ ਤੇ ਭਰਾਵੋ ਇੱਥੇ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਹੈ ਮਜ਼ਦੂਰ ਜਥੇਬੰਦੀਆਂ ਨੇ ਸੰਗਠਿਤ ਕੀਤਾ ਕਿਸਾਨਾਂ ਨੇ ਸੰਗਠਿਤ ਕੀਤਾ ਉਹ ਮੂੰਹ ਦੀ ਖਾਣੀ ਥੁੱਕ ਕੇ ਸਰਕਾਰ ਨੂੰ ਝਟਨਾ ਪਿਆ ਪਰਚੇ ਰੱਤ ਕਰਨੇ ਪਏ ਤੇ ਉਹ ਹਾਕਮਾਂ ਤੇ ਪਰਚੇ ਦਰਜ ਕਰਨੇ ਪਏ ਤੇ ਉਹ ਲੋਕਾਂ ਨੂੰ ਛੇਹ ਚੋਂ ਕੱਢਣਾ ਪਿਆ ਉਹ ਸਰਕਾਰ ਨੂੰ ਬਰਦਾਸ਼ਤ ਨਹੀਂ ਹੋਇਆ ਫਿਰ ਤੀਜੀ ਗੱਲ ਜਿਹੜੀ ਪੁਲਿਸ ਮਹਿਕਮੇ ਤੇ ਮਨਿੰਦਰ ਬੋਲਿਆ ਸੀ ਪਿਛਲੇ ਦਿਨੀ ਵੀ ਛੋਟਿਆਂ ਨੂੰ ਤਾਂ ਤੁਸੀਂ ਬਲੀ ਦਾ ਬੱਕਰਾ ਬਣਾਤਾ ਜਿਹੜੇ ਵੱਡੇ ਮਗਾ ਮੱਛ ਬੈਠੇ ਆ ਐਸਪੀ ਐਸਐਸਪੀ ਜਿਹੜੇ ਲੈਂਦੇ ਆ ਜਿਹੜੇ ਲੁੱਟਦੇ ਆ ਭਗਵੰਤ ਮਾਨਸਿਆ ਉਹਨਾਂ ਤੇ ਕਿੱਥੇ ਕਾਰਵਾਈ ਕਰੇਗਾ ਤੂੰ ਲੋਕਾਂ ਨੂੰ ਕਮਰਾਹ ਕਰ ਰਿਹਾ ਉਹ ਵੀ ਡੀਜੀਪੀ ਸਾਹਿਬ ਨੂੰ ਗੱਲ ਰੜਕੀ ਆ ਤਾ ਕਰਕੇ ਪਰਚੇ ਭਰਾਵੋ ਮਨਿੰਦਰ ਤੇ ਤੱਜ ਕੀਤੇ ਗਏ ਆ ਭਾਰਤੀ ਕਿਸਾਨ ਜੁਨੀਆ ਇਕਤਾ ਆਗਰਾਹਵਲੋਂ ਅਸੀਂ ਅੱਜ ਹੀ ਸਖਤ ਨਿਖੇਤੀ ਕਰਦੇ ਆ ਜੋ ਵੀ ਪੱਤਰਕਾਰ ਭਾਈਚਾਰਾ ਪ੍ਰੋਗਰਾਮ ਦੇਣਗੇ ਇਹ ਪਰਚੇ ਰੱਚ ਕਰਵਾਵਾਂਗੇ ਸਰਕਾਰ ਖਬਰਦਾਰ ਹੋ ਜਾਏ ਜੇ ਮਨਿੰਦਰ ਨੂੰ ਹੱਥ ਪਾਲਿਆ ਮੈਰਾ ਥੱਲੇ ਅਕਮ ਚਾਦਾਂਗੇ ਅੱਕ ਕਿਉਂਕਿ ਪੱਤਰਕਾਰ ਭਾਈਚਾਰਾ ਲੋਕਤੰਤਰ ਦਾ ਚੌਥਾ ਥੰਮ ਹੈ ਬਗਮਾ ਤਮਾਨ ਸਿਆ ਤੋਂ ਆਦਾ ਹੁੰਦਾ ਸੀ ਤੇਰਾ ਕੇਤਰੀਵਾਲ ਗੋਤੀ ਮੀਡੀਆ ਮੋਦੀ ਕੀ ਟੋਲੀ ਮੈਂ ਬੈਠਾ ਹੈ ਇਹ ਮੀਡੀਆ ਬਕਾਉ ਹੈ ਇਹ ਮੀਡੀਆ ਸੱਚੀਆਂ ਖਬਰਾਂ ਨਹੀਂ ਦਿਖਾਉਂਦਾ ਆ ਜਿਹੜੇ ਸੱਚੀਆਂ ਖਬਰਾਂ ਲਾਉਂਦੇ ਆ ਛੋਡੇ ਚਿੱਠੇ ਸਾਹਮਣੇ ਲਿਆਉਂਦੇ ਆ ਹਾਏ ਹਿੰਮਤ ਸੁਣਨ ਦੀ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਇੱਕ ਇੱਕ ਕਮੈਂਟ ਪੜਦਾ ਵੀ ਵਿਊ ਕਿਵੇਂ ਆਇਆ ਇਹ ਆਣ ਹੀ ਲੋਕਾਂ ਦੇ ਦਿਲ ਜਿੱਤੇ ਜਾਣੇ ਉਹ ਕੰਮ ਕਰਕੇ ਦਿਲ ਜਿੱਤੇ ਜਾਣੇ ਆ ਨਾ ਕੇ ਝੂਠੇ ਪਰਚੇ ਕਰਕੇ 27 ਦੇ ਵਿੱਚ ਆਉਣਾ ਤੁਸੀਂ ਮੂਲਕ ਸਿਆਹ ਬੋਟਾ ਲੈਣਾ ਲੋਕ ਤੁਹਾਨੂੰ ਰੋੜੇ ਲਾ ਲੈ ਕੇ ਪਿਆ ਕਰਨਗੇ ਗਲੀਆਂ ਵਿੱਚ ਦੀ ਭਜਾਉਣਗੇ ਤੁਹਾਨੂੰ ਗਲੀਆਂ ਵਿੱਚ ਦੀ ਜਿਹੜੇ ਛੋਟੇ ਹਾਲਾਤ ਬਣੇ ਪਏ ਆ ਤੇ ਸਾਰੇ ਲੋਕਾਂ ਨੂੰ ਆਦਿਆ ਜੈਤੋਂ ਵਾਲਿਓ ਦੁਕਾਨਦਾਰੋ ਰੇੜੇ ਵਾਲਿਓ ਛੋਟਾ ਵਪਾਰੀ ਕਿਸਾਨ ਮਜ਼ਦੂਰ ਚੱਤੇ ਬੰਦੀਆਂ ਸਾਰਿਆਂ ਨੂੰ ਬੇਨਤੀ ਆ ਮਨਿੰਦਰ ਤੇ ਪਰਚੇ ਆparat ਕਰਾ ਕੇ ਲੈਣਾ ਫਰਚੇ ਤੋਂ ਤੱਕ ਪਰਚੇ ਦਰਜ ਕਰਨੇ ਚਾਹੀਦੇ ਆ ਆ ਸਾਡੇ ਭਰਾਵੋ ਆਖਰ ਦੇ ਵਿੱਚ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰੂੰਗਾ ਆ ਬਦਲਾ ਆਇਆ ਜਿਹਦੀ ਘਾਟ ਸੀ ਉਹਨਾਂ ਨੇ 75 ਸਾਲਾਂ ਚ 3 ਲੱਖ 50 ਕਰੋੜ ਦਾ ਕਰਜ਼ਾ ਹੀ ਕੀਤਾ ਇਹਨਾਂ ਨੇ 2.5 ਸਾਲਾਂ ਦੇ ਵਿੱਚ ਸਾਡੇ 4 ਲੱਖ ਕਰੋੜ ਦਾ ਕਰਜ਼ਾ ਹੀ ਕੀਤਾ ਉਹ ਝਟਕ ਲਿਆ ਨਾਲ ਸਰਕਾਰ ਨਹੀਂ ਚੱਲਦੀ ਉਹ ਸਰਕਾਰ ਗਰਾਉਂਡ ਤੋਂ ਜੜਿਆਂ ਦੇ ਸੀ ਚੱਲੂਗੀ ਪਿੰਡਾਂ ਤੋਂ ਚੱਲੂਗੀ ਓਏ ਅੱਜ ਪਿੰਡਾਂ ਵਾਲਿਆਂ ਤੇ ਝੂਠੇ ਪਰਚੇ ਕਰ ਰਹੇ ਆ ਉਹ ਸੱਚ ਦੀ ਆਵਾਜ਼ ਰੂਣੀ ਦਬਾ ਸਕਦਾ ਹੈ ਉਹ ਜਿੰਨਾ ਮਨਿੰਦਰ ਨੂੰ ਦਬਾਵਾਂਗੇ ਉਹ ਉਨੇ ਮਨਿੰਦਰ ਤੁਹਾਡੇ ਚ ਹੋਰ ਉੱਪਰ ਲਗੇਗੇ ਉਨੇ ਮਨਿੰਦਰ ਛਰਕਾਂ ਤੇ ਆਉਣਗੇ ਭਗਵੰਤ ਮਾਨਸਿਆ ਤੇ ਤੇਰੀ ਸੀਐਡੀ ਨੋਟ ਕਰ ਲੈ ਇਹ ਪਰਚੇ ਰੱਤ ਕਰ ਦਿਓ ਨਹੀਂ ਤਾਂ ਤੁਹਾਨੂੰ ਬਹੁਤ ਮਹਿੰਗੀ ਖੇਡ ਪਾਉਗੀ ਇਹ ਕਿਉਂਕਿ ਮੈਦਾਨ ਦੇ ਵਿੱਚ ਥੁੱਕ ਕੇ ਚੱਟਣ ਦੀ ਸਰਕਾਰ ਦੀ ਆਦਤ ਪਈ ਹੈ ਤੇ ਉਹ ਜਦੋਂ ਮੈਦਾਨ ਚਾਹੋਗੇ ਕਿਤੇ ਇਹ ਨਾ ਹੋਵੇ ਜਮਾ ਮੰਝੇ ਜੋ ਤੁਸੀਂ ਤੇ ਖੇਡ ਵਿੱਕੀ ਪੈ ਜੇ ਇਸ ਕਰਕੇ ਅਸੀਂ ਆਦੇ ਆ ਇਹ ਪਰਚੇ ਰੱਦ ਕੀਤੇ ਜਾਣ ਮਨਿੰਦਰਜੀਤ ਸਿੱਧੂ ਇੱਕ ਇਮਾਨਦਾਰ ਪੱਤਰਕਾਰ ਇੱਕ ਇਮਾਨਦਾਰ ਸ਼ਖਸ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਜਿੱਥੇ-ਜਿੱਥੇ ਵੀ ਜਾਂਦਾ ਆਹ ਕੱਜਦਾ ਚਿਹਰਾਂ ਨੂੰ ਤੇ ਕਿਤੇ ਨਹੀਂ ਦਬਣ ਦਿਆਂਗੇ ਮਨਿੰਦਰ ਤੇਰੇ ਨਾਲ ਕੋਈ ਗਿਰਫਤਾਰੀ ਨਹੀਂ ਹੋਣ ਦਿੰਦੇ ਤੇ ਨਹੀਂ ਮਨਿੰਦਰ ਤੇ ਨਾਲ ਜੇਲ੍ਹ ਚ ਜਾਣੂ ਅਸੀਂ ਤਿਆਰ ਬੈਠੇ ਆ ਤੁਹਾਡਾ ਸਾਰਿਆਂ ਦਾ ਧੰਨਵਾਦ ਇਹ ਪਰਚੇ ਰੱਦ ਕਰਾ ਕੇ ਰਾਵਾਂਗੇ ਚੌਥਾ ਥੰਮ ਨੂੰ ਬਚਾ ਕੇ ਰਾਵਾਂਗੇ ਸਾਰੇ ਜਿੰਨੇ ਵੀ ਚੱਲ ਕੇ ਆਏ ਹੋ ਸਭ ਦਾ ਧੰਨਵਾਦ ਬਹੁਤ ਬਹੁਤ